ਰਿੰਕੂ ਜੀ ਕਾਂਗਰਸ ਛੱਡ ਕੇ ਗਏ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਮਾਣ ਦੇ ਕੇ ਚਲੋ ਟਿਕਟ ਦਿੱਤਾ, ਐਮਪੀ ਬਣਾਇਆ। ਅਗਲੀ ਵਾਰ ਐਮਪੀ ਦਾ ਟਿਕਟ ਅਨਾਉਂਸ ਵੀ ਹੋ ਗਿਆ ਇਸ ਜਨਰਲ ਇਲੈਕਸ਼ਨ ਦੇ ਅੰਦਰ, ਉਹ ਟਿਕਟ ਹੀ ਛੱਡ ਕੇ ਭੱਜ ਗਏ। ਆ ਪਵਨ ਟੀਨੂ ਜੀ ਪਹਿਲਾਂ ਸੁੱਖ ਮਾਣਿਆ, ਰਾਜਨੀਤੀ ਦੇ ਅੰਦਰ ਲੰਬਾ ਸਮਾਂ ਰਹੇ, ਆਮ ਆਦਮੀ ਪਾਰਟੀ ਨੂੰ ਕੋਈ ਬੰਦਾ ਹੀ ਨਹੀਂ ਲੱਭਾ। ਜੇ ਤੁਸੀਂ ਬਦਲਾਅ ਕਰ ਲਿਆ ਤਾਂ ਫਿਰ ਤੁਸੀਂ ਤਾਂ ਕਹਿੰਦੇ ਹੁੰਦੇ ਅਸੀਂ ਦੂਸਰੀਆਂ ਪਾਰਟੀਆਂ ਦਾ ਕਚਰਾ ਲੈਣਾ ਹੀ ਨਹੀਂ। ਜੇ ਪਵਨ ਟੀਨੂ ਜੀ ਆਮ ਆਦਮੀ ਪਾਰਟੀ 'ਚ ਗਏ ਆ ਨਾ, ਤਾਂ ਤੁਸੀਂ ਅਕਾਲੀ ਦਲ ਦੇ ਇੱਕ ਲੀਡਰ ਦਾ ਨਾਂ ਲੈ ਕੇ ਦਿਖਾ ਦਿਓ ਵੀ ਜਿਹੜਾ ਅਕਾਲੀ ਦਲ ਦਾ ਲੀਡਰ ਪਵਨ ਟੀਨੂ ਦੇ ਨਾਲ ਗਿਆ। ਆਦਮਪੁਰ ਖੜੇ ਹੋਏ ਉੱਥੋਂ ਹਾਰ ਗਏ, ਹੁਸ਼ਿਆਰਪੁਰ ਖੜੇ ਹੋਏ ਉੱਥੋਂ ਹਾਰ ਗਏ, ਵੈਸਟ ਖੜੇ ਹੋਏ ਉੱਥੋਂ ਹਾਰ ਗਏ। ਉਹ ਇਹ ਇੰਨੀਆਂ ਇਲੈਕਸ਼ਨਾਂ ਹਾਰਨ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਕੁਝ ਮਿਲ ਗਿਆ, ਤਾਂ ਫਿਰ ਕਾਹਦਾ ਸਿਆਸੀ ਕਤਲ ਕੈਰੀਅਰ ਮਤਲਬ ਹੋ ਗਿਆ। ਸੋ ਜਲੰਧਰ ਦੇ ਤਿੰਨ ਉਮੀਦਵਾਰ ਨੇ, ਉਹ ਤਿੰਨੇ ਹੀ ਜਿਹੜੇ ਉਹਨਾਂ ਦਾ ਜਿਹੜਾ ਪਿਛੋਕੜ ਆ ਉਹ 10 ਦਿਨ 20 ਦਿਨ ਪਹਿਲਾਂ ਇੱਧਰ ਉੱਧਰ ਮਤਲਬ ਘੁੰਮਣ ਫਿਰਨ ਵਾਲਾ ਹੈਗਾ ਆ।
ਕਿਉਂਕਿ ਇਸ ਟਿੱਪਣੀ ਤੇ ਮੈਨੂੰ ਗੱਲ ਯਾਦ ਆਈ, ਅੱਜ ਸਵੇਰੇ ਹੀ ਟੀਨੂ ਸਾਹਿਬ ਕਹਿੰਦੇ ਪਏ ਸੀਗੇ ਕਿ ਚਰਨਜੀਤ ਸਿੰਘ ਚੰਨੀ ਵੀ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਲੜਦੇ ਰਹੇ ਨੇ, ਫਿਰ ਸ਼੍ਰੋਮਣੀ ਅਕਾਲੀ ਦਲ ਚੜ੍ਹ ਗਏ, ਫਿਰ ਵਾਪਸ ਇੱਧਰ ਕਾਂਗਰਸ ਵੱਲ ਨੂੰ ਆ ਗਏ, ਉਹ ਵੀ ਆਉਂਦੇ ਜਾਂਦੇ ਰਹੇ ਨੇ। ਚਰਨਜੀਤ ਸਿੰਘ ਚੰਨੀ ਤਾਂ ਆਈਏਐਸ ਅਫਸਰ ਨੂੰ ਅਸ਼ਲੀਲ ਮੈਸੇਜਸ ਭੇਜਦੇ ਹੁੰਦੇ ਸੀ ਤੇ ਕੈਪਟਨ ਸਾਹਿਬ ਨੇ ਉਹਨਾਂ ਨੂੰ ਹੇਠਾਂ ਬਿਠਾ ਕੇ ਮੁਆਫੀ ਮੰਗਵਾਈ।
ਇਹਨੂੰ ਚਾਹੀਦਾ, ਇਹਨਾਂ ਨੂੰ ਆਪਣੀ ਜ਼ੁਬਾਨ ਬੰਦ ਰੱਖਣੀ ਚਾਹੀਦੀ ਆ।
ਫਿਲਹਾਲ ਚੋਣਾਂ ਦਾ ਮਾਹੌਲ ਹੈ ਔਰ ਚੋਣਾਂ ਦੇ ਮਾਹੌਲ ਦੇ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁਖਵਿੰਦਰ ਕੋਟਲੀ ਜਿਹੜੇ ਆਦਮਪੁਰ ਤੋਂ ਵਿਧਾਇਕ ਨੇ, ਉਹ ਸਾਡੇ ਨਾਲ ਮੌਜੂਦ ਨੇ। ਕੋਟਲੀ ਸਾਹਿਬ, ਤੁਸੀਂ ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।
ਇਸ ਵੇਲੇ ਜੋ ਹਾਲਾਤ ਨੇ ਇਸ ਸਿਆਸਤ ਨੂੰ ਲੈ ਕੇ, ਕਾਂਗਰਸ ਪਾਰਟੀ ਦੇ ਉੱਤੇ ਇਹ ਇਲਜ਼ਾਮ ਹੈ ਕਿ ਹੁਣ ਲੀਡਰ ਹੌਲੀ-ਹੌਲੀ ਕਰਕੇ ਛੱਡਦੇ ਨਜ਼ਰ ਆ ਰਹੇ ਆ, ਪਾਰਟੀ ਕਮਜ਼ੋਰ ਹੋ ਰਹੀ ਹੈ, ਪਾਰਟੀ ਟੁੱਟਦੀ ਪਈ ਹੈ, ਕਿਵੇਂ ਦੇਖ ਰਹੇ ਹੋ?
ਦੇਖੋ, ਜਲੰਧਰ ਦੇ ਅੰਦਰ ਜਿਹੜੀ ਚੋਣ ਮੁਹਿੰਮ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਆ ਕੇ ਭਖਾ ਦਿੱਤੀ ਆ ਨਾ, ਦੂਸਰੇ ਲੀਡਰਾਂ ਨੂੰ ਇਉਂ ਲੱਗਣ ਲੱਗ ਪਿਆ ਵੀ ਹੁਣ ਸਾਡਾ ਇੱਥੇ ਬਹੁਤਾ ਕੋਈ ਭਵਿੱਖ ਜਿਹੜਾ ਨਾ ਹੁਣ ਹੈ ਨਹੀਂ। ਤੇ ਜਿਹੜੀਆਂ ਪਾਰਟੀਆਂ ਦੇ ਵਿੱਚ ਲੀਡਰ ਜਾ ਰਹੇ ਆ, ਤੁਸੀਂ ਦੇਖੋ, ਰਿੰਕੂ ਜੀ ਕਾਂਗਰਸ ਛੱਡ ਕੇ ਗਏ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਮਾਣ ਦੇ ਕੇ ਚਲੋ ਟਿਕਟ ਦਿੱਤਾ, ਐਮਪੀ ਬਣਾਇਆ, ਤੇ ਉਹ ਅਗਲੀ ਵਾਰ ਐਮਪੀ ਦਾ ਟਿਕਟ ਅਨਾਉਂਸ ਵੀ ਹੋ ਗਿਆ ਇਸ ਜਨਰਲ ਇਲੈਕਸ਼ਨ ਦੇ ਅੰਦਰ, ਉਹ ਟਿਕਟ ਹੀ ਛੱਡ ਕੇ ਭੱਜ ਗਏ। ਫਿਰ ਕਾਹਦਾ ਮਾਹੌਲ ਰਹਿ ਗਿਆ? ਆ ਪਵਨ ਟੀਨੂ ਜੀ ਪਹਿਲਾਂ ਸੁੱਖ ਮਾਣਿਆ, ਰਾਜਨੀਤੀ ਦੇ ਅੰਦਰ ਲੰਬਾ ਸਮਾਂ ਰਹੇ, ਆਮ ਆਦਮੀ ਪਾਰਟੀ ਨੂੰ ਕੋਈ ਬੰਦਾ ਹੀ ਨਹੀਂ ਲੱਭਾ। ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਪੰਜਾਬ 'ਚ ਵਿਕਾਸ ਲਿਆ ਦਿੱਤਾ, ਅਸੀਂ ਤਾਂ ਹਨੇਰੀ ਲਿਆ ਦਿੱਤੀ, ਅਸੀਂ ਤਾਂ ਬਦਲਾਅ ਕਰਤਾ। ਤੇ ਜੇ ਤੁਸੀਂ ਬਦਲਾਅ ਕਰ ਲਿਆ ਤਾਂ ਫਿਰ ਤੁਸੀਂ ਤਾਂ ਕਹਿੰਦੇ ਹੁੰਦੇ ਅਸੀਂ ਦੂਸਰੀਆਂ ਪਾਰਟੀਆਂ ਦਾ ਕਚਰਾ ਲੈਣਾ ਹੀ ਨਹੀਂ, ਕੇਜਰੀਵਾਲ ਕਹਿੰਦਾ ਹੁੰਦਾ ਸੀ। ਤੇ ਹੁਣ ਕਚਰੇ ਨੂੰ ਲਿਆ ਕੇ ਮਤਲਬ ਉਹ ਕੀ ਉੱਥੇ ਜਿਹੜਾ ਉਹ ਕਰਨਗੇ। ਸੋ ਇਸ ਤਰੀਕੇ ਦੇ ਨਾਲ ਅਕਾਲੀ ਦਲ ਹੈ, ਉਹ ਵੀ ਸਾਡੇ ਕੋਲੋਂ ਲੈ ਕੇ ਮਤਲਬ ਜਿਹੜਾ ਉਹ ਉਮੀਦਵਾਰ ਲੈ ਗਏ। ਸੋ ਇਹਦਾ ਮਤਲਬ ਇਹ ਹੈ ਕਿ ਇਸ ਵੇਲੇ ਦੂਸਰੀਆਂ ਪਾਰਟੀਆਂ ਦੇ ਅੰਦਰ ਬੁਖਲਾਹਟ ਹੈ, ਉਹ ਕਾਂਗਰਸ ਨੂੰ ਤੋੜਨ ਦਾ ਯਤਨ ਵਿੱਚ ਲੱਗੇ ਹੋਏ ਆ ਵੀ ਇਹ ਜਿੱਤ ਰਿਹਾ, ਇਹਨਾਂ ਦੇ ਉਮੀਦਵਾਰ ਤੋੜੋ ਕਿਸੇ ਤਰੀਕੇ ਦੇ ਨਾਲ। ਪਰ ਮੈਨੂੰ ਤੁਸੀਂ ਇੱਕ ਵੀ ਬੰਦਾ ਜੇ ਪਵਨ ਟੀਨੂ ਜੀ ਆਮ ਆਦਮੀ ਪਾਰਟੀ 'ਚ ਗਏ ਆ ਨਾ, ਤਾਂ ਤੁਸੀਂ ਅਕਾਲੀ ਦਲ ਦੇ ਇੱਕ ਲੀਡਰ ਦਾ ਨਾਂ ਲੈ ਕੇ ਦਿਖਾ ਦਿਓ ਬਈ ਜਿਹੜਾ ਅਕਾਲੀ ਦਲ ਦਾ ਲੀਡਰ ਪਵਨ ਟੀਨੂ ਦੇ ਨਾਲ ਗਿਆ। ਆ ਰਹੀ ਗੱਲ ਸਾਡੇ ਪਾਰਟੀ ਤੋਂ ਦੂਸਰੇ ਪਾਸੇ ਚਲੇ ਗਏ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਬਣੇ ਨੇ, ਮੈਨੂੰ ਕੋਈ ਬੰਦਾ, ਕੋਈ ਵਿਅਕਤੀ, ਕੋਈ ਚੰਗੇ ਲੀਡਰ ਕਾਂਗਰਸੀ ਦਾ ਨਾਂ ਦੱਸ ਦਿਓ ਵੀ ਜਿਹੜੇ ਉਹਨਾਂ ਦੇ ਨਾਲ ਗਏ ਹੋਣ। ਤੇ ਜੇ ਰਿੰਕੂ ਜੀ ਗਏ ਆ ਆਪ ਛੱਡ ਕੇ, ਤਾਂ ਮੇਰੇ ਖਿਆਲ ਦੇ ਅੰਦਰ ਉਹਨਾਂ ਕੋਲ ਵੀ ਕੋਈ ਨਾਂ ਜਿਹੜਾ ਹੈ ਨਹੀਂ ਕਿ ਜਿਹੜਾ ਉਹ ਦੱਸ ਸਕਣ ਕਿ ਮੈਂ ਤਾਂ ਆਮ ਆਦਮੀ ਲੈ ਆਇਆ ਜੀ। ਮੈਨੂੰ ਵੈਸੇ ਇਹ ਗੱਲ ਮੈਂ ਤਾਂ ਕਰ ਰਿਹਾ ਕਿ ਇਹਨਾਂ ਨੇ ਰਾਜਨੀਤੀ ਨੂੰ ਜਲੰਧਰ ਦੇ ਅੰਦਰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ, ਕਾਂਗਰਸ ਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕੀਤੀ। ਕਾਂਗਰਸ ਓਨਾ ਹੀ ਤਕੜਾ ਹੋ ਰਹੀ ਹੈ ਕਿਉਂਕਿ ਲੋਕਾਂ ਨੂੰ ਰਾਜਨੀਤਿਕ ਨੇਤਾਵਾਂ ਦੇ ਕਿਰਦਾਰ ਦੇ ਬਾਰੇ, ਰਾਜਨੀਤਿਕ ਲੋਕਾਂ ਦੀ ਨੀਅਤ ਦੇ ਬਾਰੇ ਜਿਹੜਾ ਉਹ ਸਾਹਮਣੇ ਜਿਹੜਾ ਸੀਗਾ ਇੱਕ ਸਰੂਪ ਆ ਗਿਆ। ਇਸ ਕਰਕੇ ਲੋਕ ਜਿਹੜੇ ਆ ਹੁਣ ਅਕਾਲੀ ਦਲ, ਆਪ ਔਰ ਇਹਨਾਂ ਦੇ ਉੱਤੇ, ਬੀਜੇਪੀ ਦੇ ਉੱਤੇ ਕੋਈ ਜਿਹੜਾ ਉਹ ਇਤਬਾਰ ਨਹੀਂ ਕਰਨਗੇ। ਚੰਨੀ ਸਾਹਿਬ ਨੇ ਜਿੱਤਣਾ, ਤੁਹਾਡੇ ਚੈਨਲ ਦੇ ਉੱਤੇ ਆ ਕੇ ਠੋਕ ਵਜਾ ਕੇ ਕਹਿਣਾ ਕਿ ਜਿੱਤ ਗਏ ਆ, ਵਧਾਈਆਂ ਤੁਹਾਡੇ ਤੋਂ ਲੈ ਲਾਂਗੇ, ਚਾਹ ਅਸੀਂ ਪਿਲਾ ਦਾਂਗੇ, ਨਾਲ ਤੁਸੀਂ ਕੁਝ ਖਵਾ ਦਿਓ। ਜਿੱਤੇਗਾ ਸਰਦਾਰ ਚਰਨਜੀਤ ਸਿੰਘ ਚੰਨੀ।
ਅੱਛਾ ਕੋਟਲੀ ਸਾਹਿਬ, ਇੱਕ ਹੋਰ ਗੱਲ ਆ, ਦੇਖੋ ਹੁਣ ਜੇ ਤੁਹਾਡੀ ਪਾਰਟੀ ਜੋ ਕਾਂਗਰਸ ਦੇ ਵਿੱਚੋਂ ਜੇ ਕੋਈ ਜਾ ਵੀ ਰਿਹਾ, ਮਹਿੰਦਰ ਕੇਪੀ ਦੀ ਗੱਲ ਕਰ ਲੈਂਦੇ ਆ, ਉਹ ਕਹਿੰਦੇ ਕਿ ਇੰਨੇ ਸਾਲ ਮੈਨੂੰ ਖੂੰਜੇ ਲਾ ਕੇ ਰੱਖਿਆ, ਜਿਵੇਂ 2014 ਤੋਂ ਹੇਠਾਂ ਉਤਰੇ ਉਹਨਾਂ ਨੂੰ ਗਾਂਹ ਨਹੀਂ ਵਧਣ ਦਿੱਤਾ ਗਿਆ, ਉਹਨਾਂ ਦਾ ਉਹ ਸ਼ਰੇਆਮ ਕਹਿੰਦੇ ਸੁਣਾਈ ਦਿੱਤੇ ਕਿ ਮੇਰਾ ਸਿਆਸੀ ਕਤਲ ਕਰ ਦਿੱਤਾ, ਮੇਰੇ ਨਾਲ ਗੇਮ ਖੇਡ ਦਿੱਤੀ ਗਈ, ਐਦਾਂ ਦੀਆਂ ਗੱਲਾਂ। ਉਹ ਕਹਿ ਰਹੇ ਕਿ ਜਦ ਕਾਂਗਰਸ ਪਾਰਟੀ ਧਿਆਨ ਹੀ ਨਹੀਂ ਰੱਖ ਰਹੀ ਮੇਰਾ।
ਚਲੋ ਇਹ ਉਹ ਬੜੇ ਸੂਝਵਾਨ ਲੀਡਰ ਨੇ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਮੈਂ ਉਹਨਾਂ ਦੇ ਉੱਤੇ ਕੋਈ ਨਿੱਜੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਇਹ ਰਾਜਨੀਤਿਕ ਪ੍ਰਕਿਰਿਆ ਹੈ, ਰਾਜਨੀਤੀ ਦਾ ਮਾਹੌਲ ਹੈ, ਚੋਣਾਂ ਦਾ ਮਾਹੌਲ ਹੈ। 4-5 ਇਲੈਕਸ਼ਨਾਂ ਤਾਂ ਉਹ ਹਾਰ ਗਏ, ਆਦਮਪੁਰ ਖੜੇ ਹੋਏ ਉੱਥੋਂ ਹਾਰ ਗਏ, ਹੁਸ਼ਿਆਰਪੁਰ ਖੜੇ ਹੋਏ ਉੱਥੋਂ ਹਾਰ ਗਏ, ਵੈਸਟ ਖੜੇ ਹੋਏ ਉੱਥੋਂ ਹਾਰ ਗਏ। ਫਿਰ ਪਾਰਟੀ ਤੋਂ ਉਹ ਇਹ ਇੰਨੀਆਂ ਇਲੈਕਸ਼ਨਾਂ ਹਾਰਨ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਕੁਝ ਮਿਲ ਗਿਆ, ਤਾਂ ਫਿਰ ਕਾਹਦਾ ਸਿਆਸੀ ਕਤਲ ਕੈਰੀਅਰ ਮਤਲਬ ਹੋ ਗਿਆ? ਤੁਸੀਂ ਜਾਓ ਵੱਡੇ ਦਫ਼ਤਰਾਂ ਦੇ ਅੰਦਰ ਬੈਠੋ, AICC 'ਚ ਜਾਓ, ਪੰਜਾਬ 'ਚ ਜਾਓ, ਅਹੁਦੇਦਾਰੀਆਂ ਮਾਣੋ, ਦੁਬਾਰਾ ਪਾਰਟੀ ਦੇ ਮੂਹਰੇ ਆਪਣਾ ਪੱਖ ਰੱਖੋ। ਮੈਂ ਹਰਿਆਣੇ ਦੇ ਵਿੱਚ ਕੰਮ ਕਰਨ ਗਿਆ, ਲੋਕ ਉਹਨਾਂ ਨੇ ਦੇਖਿਆ ਕਿ ਇਹ ਹੋਰ ਵਕਤ ਦੇ ਸਕਦਾ। ਸੋ ਮੇਰਾ ਮਤਲਬ ਹੈ ਕਿ ਜੇ ਇੰਨਾ ਕੁਝ ਬਹੁਤ ਕੁਝ ਲੈ ਲਿਆ ਤਾਂ ਪਾਰਟੀ ਦੇ ਅੰਦਰ ਰਹਿ ਕੇ ਵੀ ਆਪਾਂ ਬਹੁਤ ਸਮਾਜ ਦਾ ਜਿਹੜਾ ਉਹ ਭਲਾ ਕਰ ਸਕਦੇ ਹਾਂ। ਸੋ ਮੈਂ ਉਹਨਾਂ ਦੇ ਉੱਤੇ ਕੋਈ ਨਿੱਜੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਸਿਰਫ ਰਾਜਨੀਤਿਕ ਜਿਹੜੀ ਟਿੱਪਣੀ ਹੈ ਕਿ ਉਹਨਾਂ ਨੂੰ ਇਸ ਵਕਤ ਦੇ ਉੱਤੇ ਨਹੀਂ ਚਾਹੀਦਾ ਸੀ।
ਤੁਹਾਨੂੰ ਲੱਗਦਾ ਰਾਜਨੀਤਿਕ ਹੀ ਕਰਦੇ ਆ, ਤੁਹਾਨੂੰ ਲੱਗਦਾ ਕਿ ਉਹ ਸਿਰਫ ਕੁਰਸੀ ਦੀ ਲਾਲਸਾ ਕਰਕੇ ਹੁਣ ਪਾਰਟੀ ਸ਼ਿਫਟ ਕਰ ਗਏ ਇਸ ਮੌਕੇ ਤੇ ਆ ਕੇ?
ਦੇਖੋ ਹੁਣ ਗੱਲ ਤਾਂ ਜਿੱਤਣ ਦੀ ਆ ਨਾ, ਜੇ ਜਾ ਕੇ ਕੋਈ ਵਿਅਕਤੀ MP ਦਾ ਟਿਕਟ ਲੈ ਲੈਂਦਾ ਹੈ ਤਾਂ ਇਹਦਾ ਮਤਲਬ ਉਹ ਗੱਲ ਤਾਂ ਰਾਜਸੀ ਹੋ ਗਈ ਨਾ। ਸੋ ਇਸ ਕਰਕੇ ਹਰੇਕ ਵਿਅਕਤੀ ਦਾ ਆਪਣਾ ਰਾਈਟ ਹੈ, ਪਰ ਮੇਰੇ ਖਿਆਲ ਦੇ ਅੰਦਰ ਡੁੱਬਦੇ ਜਹਾਜ਼ 'ਚ ਨਹੀਂ ਸੀ ਜਾਣਾ ਚਾਹੀਦਾ।
ਟੀਨੂ ਜੀ ਨੂੰ ਵੀ ਨਹੀਂ ਜਾਣਾ ਚਾਹੀਦਾ ਸੀ, ਕਿਉਂਕਿ ਅਕਾਲੀ ਦਲ ਤਾਂ ਬਹੁਤ ਬੁਰੀ ਤਰ੍ਹਾਂ ਡੁੱਬ ਚੁੱਕਾ ਹੈ ਤੇ ਅਕਾਲੀ ਦਲ ਜਿਹੜਾ ਆ, ਆਮ ਆਦਮੀ ਪਾਰਟੀ ਉਹ ਬੁਰੀ ਤਰ੍ਹਾਂ ਡੁੱਬ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦਾ ਤਾਂ ਕੋਈ ਵਕਾਰ ਰਿਹਾ ਹੀ ਨਹੀਂ। ਸੋ ਜਲੰਧਰ ਦੇ ਤਿੰਨ ਉਮੀਦਵਾਰ ਨੇ, ਉਹ ਤਿੰਨੇ ਹੀ ਜਿਹੜੇ ਉਹਨਾਂ ਦਾ ਜਿਹੜਾ ਪਿਛੋਕੜ ਆ, ਉਹ 10 ਦਿਨ 20 ਦਿਨ ਪਹਿਲਾਂ ਇੱਧਰ ਉੱਧਰ ਮਤਲਬ ਘੁੰਮਣ ਫਿਰਨ ਵਾਲਾ ਹੈਗਾ ਆ। ਸੋ ਇਸ ਕਰਕੇ ਕੋਈ ਮੁਕਾਬਲਾ ਨਹੀਂ ਰਹਿਣਾ, ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜਿੱਤਣਾ ਆ, ਤੁਹਾਡੇ ਚੈਨਲ ਤੇ ਆ ਕੇ ਕਹਿਣਾ।
ਤੁਹਾਡੀ ਇਸ ਟਿੱਪਣੀ ਤੇ ਮੈਨੂੰ ਗੱਲ ਯਾਦ ਆਈ, ਅੱਜ ਸਵੇਰੇ ਹੀ ਟੀਨੂ ਸਾਹਿਬ ਕਹਿੰਦੇ ਪਏ ਸੀਗੇ ਕਿ ਚਰਨਜੀਤ ਸਿੰਘ ਚੰਨੀ ਵੀ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਲੜਦੇ ਰਹੇ ਨੇ, ਫਿਰ ਸ਼੍ਰੋਮਣੀ ਅਕਾਲੀ ਦਲ ਚੜ੍ਹ ਗਏ, ਫਿਰ ਵਾਪਸ ਇੱਧਰ ਕਾਂਗਰਸ ਵੱਲ ਨੂੰ ਆ ਗਏ, ਉਹ ਵੀ ਆਉਂਦੇ ਜਾਂਦੇ ਰਹੇ ਨੇ, ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ।
ਦੇਖੋ, ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਕਿਰਦਾਰ ਜਿਹੜਾ ਹੈ, ਇਸ ਵੇਲੇ ਚਰਨਜੀਤ ਸਿੰਘ ਚੰਨੀ ਨੂੰ ਹੋਰ ਕੋਈ ਵਿਅਕਤੀ ਕਹਿੰਦਾ ਦੇਖਿਆ ਵੀ ਇਹਨੇ ਪਾਰਟੀ ਛੱਡ ਦਿੱਤੀ ਸੀ? ਕਿਰਦਾਰ ਹੈ, ਉਹ ਪੰਜਾਬ ਦਾ ਮੁੱਖ ਮੰਤਰੀ ਰਹਿ ਕੇ ਜੋ ਕੁਝ ਉਹਨੇ ਪੰਜਾਬ ਦੇ ਲਈ ਕੀਤਾ, ਦਲਿਤਾਂ ਦੇ ਲਈ ਕੀਤਾ, ਬਿਜਲੀਆਂ ਦੇ ਬਿੱਲ ਮਾਫ, ਟੈਂਕੀਆਂ ਦੇ ਬਿੱਲ ਮਾਫ, ਲਾਲ ਲਕੀਰ ਦੇ ਅੰਦਰ ਰਜਿਸਟਰੀਆਂ, ਬਹੁਤ ਕੁਝ ਮਤਲਬ ਮੈਂ ਗਿਣਾ ਸਕਦਾ, ਪਰ ਇਹ ਸਮਾਂ ਨਹੀਂ ਹੈ। ਸੋ ਮੇਰਾ ਮਤਲਬ ਹੈ ਕਿ ਚੰਨੀ ਸਾਹਿਬ ਦਾ ਇੱਕ ਕਿਰਦਾਰ, ਇੱਕ ਬਹੁਤ ਵੱਡਾ ਲੀਡਰ ਬਣ ਕੇ ਉਹ ਪੰਜਾਬ ਦੀ ਰਾਜਨੀਤੀ ਦੇ ਅੰਦਰ ਉੱਭਰਿਆ। ਇਸ ਕਰਕੇ ਅਸੀਂ ਤਾਂ ਧੱਕੇ ਨਾਲ ਲੈ ਕੇ ਆਏ ਆ ਇੱਥੇ, ਹਾਲਾਂਕਿ ਉਹ ਬਹੁਤਾ ਚਾਹੁੰਦੇ ਵੀ ਨਹੀਂ ਸੀਗੇ, ਅਸੀਂ ਤਾਂ ਧੱਕੇ ਨਾਲ ਲੈ ਕੇ ਆਏ ਆ ਕਿ ਇੱਥੋਂ ਲੜੋ।
ਔਰ ਮੈਂ ਇੱਕ ਹੋਰ ਗੱਲ ਪੁੱਛਣੀ ਚਾਹੁੰਦਾ ਆ, ਉਹ ਸਾਫ਼ ਤੌਰ ਤੇ ਇਲਜ਼ਾਮ ਲਾਉਂਦੇ ਰਹੇ ਨੇ, ਹੁਣੀ ਟੀਨੂ ਸਾਹਿਬ ਗੱਲ ਕਰ ਰਹੇ ਸੀ ਕਿ ਚਰਨਜੀਤ ਸਿੰਘ ਚੰਨੀ ਤਾਂ ਆਈਏਐਸ ਅਫਸਰ ਨੂੰ ਅਸ਼ਲੀਲ ਮੈਸੇਜਸ ਭੇਜਦੇ ਹੁੰਦੇ ਸੀ ਤੇ ਕੈਪਟਨ ਸਾਹਿਬ ਨੇ ਉਹਨਾਂ ਨੂੰ ਹੇਠਾਂ ਬਿਠਾ ਕੇ ਮੁਆਫੀ ਮੰਗਵਾਈ ਸੀ ਲਿਖਤੀ।
ਦੇਖੋ, ਮੈਂ ਅਜਿਹੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਪਰ ਇੱਕ ਰਾਜਸੀ ਅਕਸ ਤਾਂ ਖਰਾਬ ਹੁੰਦਾ।
ਇਹ ਤੇ ਨਹੀਂ, ਕੋਈ ਰਾਜਸੀ ਕਾਹਦਾ ਅਕਸ ਖਰਾਬ ਹੋ ਗਿਆ? ਜਦੋਂ ਉਹਨਾਂ ਦੇ ਇਲਜ਼ਾਮ ਲੱਗੇ, ਉਦੋਂ ਬਾਅਦ ਉਹ ਚੀਫ ਮਿਨਿਸਟਰ ਬਣ ਗਿਆ, ਕਾਹਦਾ ਅਕਸ ਖਰਾਬ ਹੋ ਗਿਆ? ਇਹਨੂੰ ਚਾਹੀਦਾ, ਇਹਨਾਂ ਨੂੰ ਆਪਣੀ ਜ਼ੁਬਾਨ ਬੰਦ ਰੱਖਣੀ ਚਾਹੀਦੀ ਆ। ਅਜਿਹੀਆਂ ਗੱਲਾਂ ਜਿਹੜੀਆਂ ਨਾ ਉਹ ਸ਼ੋਭਾ ਨਹੀਂ ਦਿੰਦੀਆਂ ਰਾਜਨੀਤੀ ਦੇ ਅੰਦਰ। ਉਸ ਤੋਂ ਬਾਅਦ ਤਾਂ ਚਰਨਜੀਤ ਸਿੰਘ ਚੰਨੀ ਚੀਫ ਮਿਨਿਸਟਰ ਬਣ ਗਏ। ਸੋ ਫਿਰ ਮੇਰੇ ਖਿਆਲ ਦੇ ਅੰਦਰ ਨਿੱਜੀ ਟਿੱਪਣੀ, ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਸਾਰੇ ਨੇਤਾਵਾਂ ਨੂੰ, ਚਾਹੇ ਉਹ ਪਵਨ ਜੀ ਨੇ ਚਾਹੇ ਕੋਈ ਹੋਰ ਨੇ, ਆਪਾਂ ਨਿੱਜੀ ਟਿੱਪਣੀਆਂ ਦੇ ਉੱਤੋਂ ਜਿਹੜਾ ਉਹਨੂੰ ਦੂਰ ਲੈ ਕੇ ਜਾਈਏ। ਜਿਹੜੀ ਪੰਜਾਬ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ ਉਹਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਤਾਂ ਮੇਰੇ ਖਿਆਲ ਲੋਕ ਤੁਹਾਡੀ ਗੱਲ ਨੂੰ ਜ਼ਿਆਦਾ ਸੁਣਨਗੇ। ਤੇ ਇਹ ਗੱਲ ਤਾਂ ਪਿਛਲੇ ਦਿਨਾਂ ਤੋਂ ਹੋਰ ਵੀ ਲੀਡਰ ਕਈ ਕਹੀ ਜਾ ਰਹੇ ਆ, ਤੇ ਇਹਦਾ ਕੀ ਮਤਲਬ, ਉਹਦਾ ਮਤਲਬ ਰਹਿ ਗਿਆ? ਸੋ ਇਹਦੇ ਬਾਰੇ ਜਵਾਬ ਤਾਂ ਚਰਨਜੀਤ ਸਿੰਘ ਚੰਨੀ ਜੀ ਦੇ ਸਕਦੇ ਆ, ਪਰ ਮੈਂ ਕਹਿ ਰਿਹਾ ਕਿ ਐਡਾ ਕਿਰਦਾਰ ਜਿਹੜਾ ਆ ਉਹਨੂੰ ਆਪਾਂ ਨਾ ਛੇੜੀਏ। ਮੈਂ ਪਵਨ ਜੀ ਨੂੰ ਵੀ ਬੇਨਤੀ ਕਰਾਂਗਾ, ਦੂਸਰਿਆਂ ਨੂੰ ਵੀ ਬੇਨਤੀ ਕਰਾਂਗਾ, ਇਹ ਠੀਕ ਨਹੀਂ ਹੈ ਰਾਜਨੀਤੀ ਦੇ ਅੰਦਰ, ਲੜਾਈ ਰਾਜਨੀਤੀ ਦੀ ਲੜੋ।
ਅੱਛਾ, ਅੰਤ ਦੇ ਵਿੱਚ ਆਹੀ ਪੁੱਛਾਂਗਾ ਕਿ ਹੁਣ ਜਲੰਧਰ ਲੋਕ ਸਭਾ ਹਲਕਾ ਫਤਵਾ ਦਊਗਾ ਚਰਨਜੀਤ ਸਿੰਘ ਚੰਨੀ ਦੇ ਵੱਲ ਝੁਕਾ ਰਹੂਗਾ?
ਮੈਂ ਕਿਹਾ ਜੀ 2000% ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹਿਣਾ, ਟੌਪ ਦਾ ਚੈਨਲ ਹੈ ਤੁਹਾਡਾ, ਤੁਸੀਂ ਤਾਂ ਰੋਜ਼ ਲੋਕਾਂ ਦੇਖਦੇ ਹੋ ਔਰ ਤੁਸੀਂ ਵੀ ਜਲੰਧਰ ਦੀ ਸਥਿਤੀ ਨੂੰ, ਨਬਜ ਨੂੰ ਚੰਗੀ ਤਰ੍ਹਾਂ ਭਾਂਪ ਗਏ ਹੋ। ਤੇ ਜਿਨ੍ਹਾਂ ਪਾਰਟੀਆਂ ਨੂੰ ਕੋਈ ਉਮੀਦਵਾਰ ਹੀ ਨਾ ਲੱਭਣ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਲੱਭਾ, ਉਹ ਕਾਂਗਰਸ ਚੋਂ ਲੈ ਗਏ। ਆਪ ਨੂੰ ਕੋਈ ਉਮੀਦਵਾਰ ਨਹੀਂ ਲੱਗਾ, ਉਹ ਅਕਾਲੀ ਦਲ ਦੇ ਵਿੱਚੋਂ ਲੈ ਗਏ। ਬੀਜੇਪੀ ਨੂੰ ਕੋਈ ਉਮੀਦਵਾਰ ਨਹੀਂ ਲੱਭਾ, ਉਹ ਸਾਡੇ ਵਾਲਾ ਪਹਿਲਾਂ ਆਪ ਚ ਗਿਆ ਸੀ, ਆਪ ਵਾਲਾ ਫਿਰ ਗਾਂਹ ਜਾ ਕੇ ਉਹ ਫਿਰ ਹੋਰ ਪਾਸੇ ਲੱਭ ਚਲਿਆ ਗਿਆ। ਤਾਂ ਇਹਦਾ ਮਤਲਬ ਆ ਕਿ ਇਹ ਪਾਰਟੀਆਂ ਨੇ ਆਪਣੀ ਨੈਤਿਕਤਾ ਨੂੰ ਬੁਰੀ ਤਰ੍ਹਾਂ ਖੋਹ ਲਿਆ। ਭਗਵੰਤ ਮਾਨ ਸਰਕਾਰ ਬੁਰੀ ਤਰ੍ਹਾਂ ਪੰਜਾਬ ਦੇ ਅੰਦਰ ਲੋਕ ਮੁੱਦਿਆਂ ਤੋਂ ਫੇਲ ਹੋਈ ਆ, ਇਸ ਕਰਕੇ ਉਹਨਾਂ ਨੂੰ ਪੰਜਾਬ ਦੇ ਅੰਦਰ ਕੋਈ ਉਮੀਦਵਾਰ ਨਹੀਂ ਲੱਭਾ। ਜਿੱਤਣਾ ਜਲੰਧਰ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਆ, ਭਾਵੇਂ ਮੇਰੇ ਨਾਲ ਕਿਸੇ ਦੀ ਸ਼ਰਤ ਲਵਾ ਦਿਓ, ਹੈ ਤਾਂ ਮੇਰੇ ਕੋਲ ਬਹੁਤਾ ਕੁਝ ਕੋਈ ਹੈ ਨਹੀਂ। ਕਹਿੰਦੇ ਗੱਲ ਤਾਂ ਜ਼ਬਾਨ ਦੀ ਵੀ ਕਹੀ ਹੋਈ ਬਹੁਤ ਹੁੰਦੀ ਹੈ। ਚਰਨਜੀਤ ਸਿੰਘ ਚੰਨੀ ਜਿੱਤੇਗਾ।
ਠੀਕ। ਫਿਲਹਾਲ ਜਲੰਧਰ ਦੇ ਵਿੱਚ ਜੋ ਹਵਾ ਨਜ਼ਰ ਆ ਰਹੀ ਹੈ ਚਰਨਜੀਤ ਸਿੰਘ ਚੰਨੀ ਦੇ ਬਾਰੇ ਗੱਲਾਂ ਚੱਲਦੀਆਂ ਪਈਆਂ ਨੇ। ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਏਗਾ, ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.